ਸਤਿ ਸ੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਵਾਲੀ ਜਿਹੜੀਆਂ ਕਲੈਕਸ਼ਨ ਇਸ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਇਹ ਤੁਹਾਨੂੰ 5 ਮੀਟਰ ਦਾ ਸਿਲਕ ਦਾ 5 ਮੀਟਰ ਟੋਟਲ ਪਲੇਨ ਸੂਟ ਮਿਲੇਗਾ। ਬ੍ਰਾਂਡਡ ਸੂਟ ਹੈ, 1250 ਰੁਪਏ ਦਾ ਰੇਟ ਹੈ। ਨਾਲ ਤੁਹਾਨੂੰ ਸ਼ਾਲ ਮਿਲੇਗਾ ਵੈਲਵਟ ਦਾ ਤੇ ਸ਼ਾਲ ਤੇ ਚਾਰ ਸਾਈਡਾਂ ਤੇ ਵਰਕ ਹੋਇਆ ਹੈਵੀ ਕੱਟ ਵਰਕ ਨਾਲ, ਬਾਰਡਰ ਬਹੁਤ ਹੈਵੀ ਹੈ ਤੇ ਵਿੱਚ ਵੀ ਸਾਰੇ ਜਿਹੜਾ ਤੁਹਾਨੂੰ ਸ਼ਾਲ ਦੇ ਪੂਰਾ ਐਮਬ੍ਰੋਇਡਰੀ ਵਰਕ ਹੋਇਆ ਮਿਲੇਗਾ। ਸੂਟ ਚਾਹੇ ਤੁਸੀਂ ਇੰਨੇ ਤੇ ਲੈਸ ਲਗਾ ਕੇ ਜਾਂ ਲਟਕਣ ਲਗਾ ਕੇ ਕੋਈ ਇਹਨੂੰ ਆਪਣੇ ਅਕੋਰਡਿੰਗਲੀ ਟਾਈ ਅਪ ਕਰ ਸਕਦੇ ਹੋ। ਰੇਟ ਇਹਨਾਂ ਦਾ 1250 ਰੁਪਏ ਆ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਇਹਨਾਂ ਸੂਟਾਂ ਤੇ। ਆਲ ਓਵਰ ਇੰਡੀਆ ਜਿਹੜੇ ਇਹਨਾਂ ਦੇ ਸ਼ਿਪਿੰਗ ਚਾਰਜਸ ਉਹ ਫ੍ਰੀ ਨੇ। ਪਿਓਰ ਜਾਰਜਟ ਦੇ ਵਿੱਚ 2.5 ਮੀਟਰ ਦਾ ਆਲ ਓਵਰ ਪ੍ਰਿੰਟਡ ਸ਼ਰਟ ਆਈ ਹੈ, 2.5 ਮੀਟਰ ਦਾ ਪਲੇਨ ਬਾਟਮ ਆਇਆ ਹੈ ਤੇ ਨਾਲ ਦੁਪੱਟਾ ਜਿਹੜਾ ਉਹ ਵੀ ਜਾਰਜਟ ਦਾ ਗੋਟਾ ਪੱਟੀ ਵਰਕ ਵਾਲਾ ਆਇਆ ਹੈ, ਹੈਵੀ ਪੈਚ ਵਰਕ ਹੋਇਆ ਫੋਰ ਸਾਈਡਡ ਤੇ, ਤੇ ਵਿੱਚ ਵੀ ਦੁਪੱਟੇ ਦੇ ਲੱਗੀ ਹੋਈ ਹੈ ਲੈਸ। ਇਹਦਾ ਰੇਟ 850 ਰੁਪਏ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੀ ਵੀ ਫ੍ਰੀ ਹੈ। ਇਹਨਾਂ ਸੂਟਾਂ ਬਾਰੇ ਤੁਸੀਂ ਹੋਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ, ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੇਕਰ ਤੁਸੀਂ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ ਜੋ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਸਾਰੇ ਸੂਟ ਅਵੇਲੇਬਲ ਨੇ। ਰੇਟ ਇਹਨਾਂ ਦਾ ਸਿਰਫ ਤੇ ਸਿਰਫ 850 ਰੁਪਏ ਆ। Shipping charges free all over India. ਤੁਸੀਂ ਜਿੱਥੇ ਵੀ ਇਹਨਾਂ ਸੂਟਾਂ ਨੂੰ ਆਰਡਰ ਕਰੋਗੇ, ਉੱਥੇ ਤੁਹਾਨੂੰ ਜਿਹੜੇ ਕਿ ਸ਼ਿਪਿੰਗ ਇਹਦੇ 'ਤੇ ਕੋਈ ਐਕਸਟਰਾ ਨਹੀਂ ਲੱਗੇਗੀ। ਇਹ ਸੂਟ ਤੁਹਾਨੂੰ 850 ਦੇ ਵਿੱਚ ਜਿਹੜੇ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਅੱਜ ਦੀ ਕਲੈਕਸ਼ਨ ਵਿੱਚ ਜਿਹੜੀਆਂ ਨੇ ਬਹੁਤ ਵਧੀਆ ਤੇ ਡਿਜ਼ਾਈਨਰ ਸੂਟ ਲੈ ਕੇ ਆਈ ਹਾਂ। ਇਹ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰਾ ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲਾ ਪਸ਼ਮੀਨਾ ਦਾ ਫੈਬਰਿਕ ਹੈ। ਰੰਗ ਇਹਦੇ ਵਿੱਚ 4-5 ਨੇ, ਜਿਹੜੇ ਜਿਹੜੇ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। 1550 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਟੌਪ ਐਂਡ ਬਾਟਮ the pure velvet the collection ਆਈ ਹੈ, 950 ਰੁਪਇਆ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਟਮ ਜਿਹੜਾ ਹੈ ਪਿਓਰ ਖਾਦੀ ਸਿਲਕ ਦਾ ਆਏਗਾ ਤੇ ਜਾਂ ਕਰੇਪ ਸਿਲਕ ਦਾ ਆਏਗਾ, 2.5 ਮੀਟਰ ਦਾ, 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਬਾਟਮ ਹੈ। ਸ਼ਿਪਿੰਗ ਇਹਨਾਂ 'ਤੇ ਵੀ ਫ੍ਰੀ ਹੈ। ਇਹਦੇ ਵਿੱਚ ਤੁਹਾਨੂੰ ਟੋਟਲ 5 ਮੀਟਰ ਕੱਪੜਾ ਮਿਲ ਜਾਏਗਾ। 2.5 ਮੀਟਰ ਦੀ ਸ਼ਰਟ ਪ੍ਰਿੰਟਡ ਹੈ, ਡਿਜੀਟਲ ਪ੍ਰਿੰਟ ਨਾਲ ਆਏਗੀ, ਵੈਲਵਟ ਦੀ, ਮਾਈਕਰੋ ਵੈਲਵਟ ਜਿਹੜਾ ਹੁੰਦਾ ਉਹਦੇ ਨਾਲ। ਤੇ ਜਿਹੜਾ ਬਾਟਮ ਹੈ ਉਹ ਤੁਹਾਨੂੰ ਖਾਦੀ ਸਿਲਕ ਜਾਂ ਕਰੇਪ ਸਿਲਕ ਦਾ ਮਿਲੇਗਾ, ਉਹ ਪਲੇਨ ਮਿਲੇਗਾ, ਸ਼ਰਟ ਪ੍ਰਿੰਟਡ ਮਿਲੇਗੀ। ਰੇਟ ਇਹਨਾਂ ਦਾ 950 ਰੁਪਏ ਆ, ਸ਼ਿਪਿੰਗ ਚਾਰਜਸ ਜਿਹੜੀ ਫ੍ਰੀ ਹੈ। ਅਗਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ, ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਰੀਸੈਲਰ ਹੋ ਜਾਂ ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀਆਂ ਸੂਟਾਂ ਦੀਆਂ ਡੇਲੀ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਕਲੈਕਸ਼ਨਾਂ ਅਵੇਲੇਬਲ ਨੇ। ਬਾਕੀ ਤੁਸੀਂ ਕੋਈ ਹੋਰ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.